ਬਾਕੀ ਪੈਦਲ ਚੱਲਣਾ ਪੈਣਾ, ਚੱਲਣਾ ਪੈਣਾ, ਚੱਲਣਾ ਪੈਣਾ। ਇੰਡੀਆ ਜਿੰਨੇ ਵੀ ਮੋਮੋਸ ਖਾਦੇ ਆ ਸਾਰੇ ਉਰੇ ਨਿਕਲਦੇ ਆ। ਬਾਕੀ ਤੁਸੀਂ ਇੱਧਰ ਦੇ ਵਿਊ ਹੀ ਚੈੱਕ ਕਰੋ। ਆਹ ਬਟਨ ਆ ਉਰੇ, ਆਹ ਬਟਨ ਦੱਬਿਆ, ਹੁਣ ਦੇਖੋ ਕਿੰਨਾ ਟਾਈਮ ਬਾਅਦ ਵਾਰੀ ਮਿਲਦੀ ਹੈ। ਆਲੇ ਦੁਆਲੇ ਕੋਈ ਨਹੀਂ ਹੈਗਾ, ਇੱਦਾਂ ਕ੍ਰਾਸ ਨਹੀਂ ਕਰ ਸਕਦੇ। ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ, welcome back to Rajnish vlog. ਅੱਜ ਮੇਰਾ CANADA ਦੇ ਵਿੱਚ ਚੌਥਾ ਦਿਨ, ਚੌਥਾ। ਸੋ ਮੈਂ ਅੱਜ ਸੋਚਿਆ ਵੀ ਮੈਂ ਤੁਹਾਨੂੰ ਆਪਣੀ ਜਿਹੜਾ ਡੇਲੀ ਰੂਟੀਨ ਆ ਤੁਹਾਨੂੰ ਸ਼ੋਅ ਕਰਾਂ, ਤੇ ਡੇਲੀ ਰੂਟੀਨ ਸ਼ੋਅ ਕਰਨ ਵਾਸਤੇ ਸੋ ਅੱਜ ਮੈਂ ਸਵੇਰੇ ਕਿੰਨੇ ਵਜੇ, ਕਿੰਨਾ ਟਾਈਮ ਹੋਇਆ ਹੋਊਗਾ, ਸਵੇਰੇ ਪੰਜ ਵੱਜ ਕੇ ਪੰਤਾਲੀ ਮਿੰਟ ਹੋ ਗਏ। ਸੋ ਮੈਂ ਪੰਜ ਪੰਤਾਲੀ 'ਤੇ ਵਲੌਗ ਸ਼ੂਟ ਕਰਨਾ ਸਟਾਰਟ ਕਰਤਾ ਵਾ। ਵੀ ਹੁਣ ਤੁਹਾਨੂੰ ਅੱਜ ਮੈਂ ਡੇਲੀ ਲਾਈਫ ਦਿਖਾ ਰਿਹਾ। ਮੇਰਾ ਮੈਨੂੰ ਸਭ ਤੋਂ ਪਹਿਲਾ ਕੰਮ ਹਲੇ ਮਿਲਿਆ ਹੋਇਆ ਵਾ। ਹਰ ਇੱਕ ਮਤਲਬ ਜਿੱਥੇ ਵੀ ਆਪਾਂ ਕਿਸੇ ਨਾਲ ਕਿਸੇ ਦੇ ਨਾਲ ਰਹਿੰਦੇ ਹਾਂ, ਸੋ ਆਪਾਂ ਨੂੰ ਆਪਣੀਆਂ ਆਪਣੀਆਂ ਡਿਊਟੀਆਂ ਵੰਡੀਆਂ ਹੁੰਦੀਆਂ। ਫਿਲਹਾਲ ਮੇਰੀ ਕੋਈ ਡਿਊਟੀ ਨਹੀਂ ਹੈਗੀ, ਮੇਰੀ ਖੁਦ ਦੀ ਪਰਸਨਲ ਡਿਊਟੀ ਹੈ। ਮੈਂ ਸਵੇਰੇ ਉੱਠ ਕੇ ਗਰਮ ਪਾਣੀ ਪੀਣਾ ਅਤੇ ਨੰਗੇ ਪੈਰੀ ਉਰੇ ਸੈਰ ਕਰਨੀ ਆ। ਇਹ ਫਿਲਹਾਲ ਮੇਰੀ ਹਲੇ ਡਿਊਟੀ ਮਿਲੀ ਹੋਈ ਹੈ ਮੈਨੂੰ ਵੀ ਤੂੰ ਆਪਣਾ ਆਹ ਕੰਮ ਕਰ, ਬਾਕੀ ਕੰਮ ਬਾਅਦ 'ਚ ਕਰਦਾ ਰਹੀਂ, ਠੀਕ ਹੈ ਜੀ। ਸੋ ਆਪਣਾ ਫਿਲਹਾਲ ਆਪਾਂ ਇਹ ਕੰਮ ਕਰਦੇ ਹਾਂ, ਬਾਕੀ ਕੰਮ ਹੁਣ ਬਾਅਦ 'ਚ ਕਰਦੇ ਹਾਂ। ਫਿਲਹਾਲ ਮੇਰਾ ਕੋਈ ਡਿਊਟੀ ਹੈ ਨਹੀਂ, ਆਹ ਵਾਲਾ ਕੰਮ ਨਿਬੇੜਦੇ ਹਾਂ। ਮੈਂ ਗੇੜੇ ਕੱਢਦਾ, ਤੁਸੀਂ ਦੇਖੋ। ਲਓ ਜੀ, ਆਪਣਾ ਸੈਰ ਹੋ ਗਈ, ਸੈਰ ਹੋ ਕੇ ਆਪਾਂ ਬਾਹਰ ਆ ਗਏ। ਆਹ ਦੇਖੋ ਆਪਣੇ ਘਰ ਦੇ ਬਾਹਰ ਬੀ ਐਮ ਲੈ ਲਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਗੱਡੀਆਂ ਲੈਣੀਆਂ ਉਰੇ ਕੋਈ ਔਖੀਆਂ ਨਹੀਂ ਜੀ। ਗੱਡੀ ਭਾਵੇਂ ਤੁਸੀਂ ਪਹਿਲੇ ਦਿਨ ਆ ਕੇ ਚੱਕ ਲਓ, ਇਹ ਮਜ਼ਾਕ ਸੀਗਾ। ਹਫ਼ਤੇ ਦੇ ਵਿੱਚ ਵਿੱਚ ਤੁਸੀਂ ਗੱਡੀ ਲੈ ਸਕਦੇ ਹੋ। ਗੱਡੀ ਲੈਣੀ ਕੋਈ ਵੱਡਾ ਟਾਸਕ ਨਹੀਂ ਹੈਗਾ। ਆਹ ਵੀ ਵੈਦਰ ਚੈੱਕ ਕਰੋ ਤੁਸੀਂ, ਵਿਊ। ਇਹਦੇ ਹੀ ਸਾਰੇ ਪੈਸੇ ਆ, ਇਹਦੇ ਸਾਰੇ। ਬਾਕੀ ਤੁਰੀ ਚੱਲੋ, ਰੋਡਾਂ ਬੜੀਆਂ ਸਾਫ਼ ਆ। ਆਹ ਦੇਖੋ ਕਿੰਨਾ ਸੋਹਣਾ ਮੇਨਟੇਨ ਕੀਤਾ। ਇਹ ਹੈਗਾ ਅੰਗਰੇਜ਼ ਦਾ ਘਰ। ਅੰਗਰੇਜ਼ ਪੂਰਾ ਪ੍ਰੋਪਰ ਮੇਨਟੇਨ ਕਰਕੇ ਚੱਲਦੇ ਆ ਆਪਣੇ ਘਰਾਂ ਨੂੰ। ਆਪਣੇ ਬੰਦੇ ਨਹੀਂ ਕਰਦੇ ਹੈਗੇ ਮੇਨਟੇਨ, ਬਾਕੀ ਕਰਦੇ ਆ ਕਈ ਵੀ ਕਰਦੇ ਵੀ ਆ, ਐਵੇਂ ਨਹੀਂ ਹੈਗਾ, ਕਰਨਾ ਪੈਂਦਾ ਉਰੇ ਸਾਰਾ ਕੁਛ ਸਰਕਾਰ ਦੇ ਕਹਿਣ 'ਤੇ। ਬਾਕੀ ਤੁਸੀਂ ਇੱਧਰ ਦੇ ਵਿਊ ਹੀ ਚੈੱਕ ਕਰੋ।
ਨਾਲੇ ਟਾਈਮ ਤੁਹਾਨੂੰ ਦੱਸਾਂ, ਹਲੇ ਟਾਈਮ ਸਵੇਰ ਦੇ ਛੇ ਵਜੇ ਆ। ਉਰੇ ਸੂਰਜ ਬਹੁਤ ਜਲਦੀ ਨਿਕਲਿਆ ਹੁੰਦਾ ਅਤੇ ਡੁੱਬਦਾ ਬਹੁਤ ਲੇਟ ਆ। ਜੇ ਤੁਹਾਨੂੰ ਇਹ ਗੱਲ ਨਹੀਂ ਪਤਾ ਤਾਂ ਮੈਂ ਦੱਸਣਾ ਚਾਹੁੰਦਾ ਵਾਂ, ਕਹਿੰਦੇ CANADA ਦੇ ਵਿੱਚ ਕਦੇ ਵੀ ਤਿੰਨ ਚੀਜ਼ਾਂ 'ਤੇ ਵਿਸ਼ਵਾਸ ਨਾ ਕਰੋ: ਵਰਕ, ਵੂਮਨ, ਵੈਦਰ। ਇਹ ਤਿੰਨ ਚੀਜ਼ਾਂ 'ਤੇ ਕਦੇ ਵਿਸ਼ਵਾਸ ਨਾ ਕਰੋ। ਉਰੇ ਵੈਦਰ ਕਦੋਂ ਬਦਲ ਜਾਵੇ ਕਿਸੇ ਨੂੰ ਕੁਛ ਨਹੀਂ ਪਤਾ, ਤੀਵੀਆਂ ਕਦੋਂ ਬਦਲ ਜਾਣ ਕਿਸੇ ਨੂੰ ਨਹੀਂ ਪਤਾ, ਕੰਮ ਕਦੋਂ ਬਦਲ ਜਾਵੇ ਇਹ ਵੀ ਨਹੀਂ ਪਤਾ ਹੈਗਾ। ਬਾਕੀ ਤੁਸੀਂ ਨਜ਼ਾਰੇ ਲਓ। ਮੈਂ ਸੋਚਿਆ ਵਾ ਵੀ ਘਰੋਂ ਥੋੜ੍ਹਾ ਜਿਹਾ ਬਾਹਰ ਘੁੰਮਿਆ ਜਾਵੇ, ਅਤੇ ਘਰੋਂ ਬਾਹਰ ਟਹਿਲਣ ਆ ਗਿਆ ਸਵੇਰੇ ਸਵੇਰੇ। ਬਾਕੀ ਸਾਰੇ ਸੁੱਤੇ ਪਏ ਆ, ਆਪਾਂ ਮੈਂ ਬਾਹਰ। ਮੈਨੂੰ ਹਾਲੇ ਥੋੜ੍ਹਾ ਵੈਦਰ ਦੀ ਇਸ਼ੂ ਚੱਲ ਰਿਹਾ ਵਾ ਸਿਹਤ ਦੇ ਹਿਸਾਬ ਨਾਲ। ਖਰਗੋਸ਼ ਡਰਦੇ ਨਹੀਂ, ਇੰਨਾ ਨਹੀਂ ਭੱਜਦੇ ਹੈਗੇ। ਉਹ ਮੇਰੇ ਥੋੜ੍ਹੀ ਵੈਦਰ ਦਾ ਹਿਸਾਬ ਖਰਾਬ ਆ ਮੇਰਾ, ਇੱਕ ਦਿਨ ਸਿਹਤ ਖਰਾਬ ਹੋ ਗਈ ਸੀ। ਸੋ ਆਪਾਂ ਆਪਣੇ ਪ੍ਰੀਕੌਸ਼ਨ ਲੈ ਕੇ ਚੱਲਦੇ ਹਾਂ। ਸਿਹਤ ਜ਼ਰੂਰੀ ਆ, ਬਾਕੀ ਸਾਰੇ ਕੰਮ ਬਾਅਦ 'ਚ ਜ਼ਰੂਰੀ ਹੈ। ਬਾਕੀ ਤੁਹਾਨੂੰ ਗੱਡੀਆਂ ਚੈੱਕ ਕਰਾਉਂਦੇ ਹਾਂ, ਚੈਲੰਜਰ, ਚਾਰਜਰ ਔਰ ਖਰਗੋਸ਼ ਫਿਰਦਾ। ਆ ਰਿਹਾ, ਆ ਰਿਹਾ, ਆ ਰਿਹਾ, ਗੱਡੀ ਦੇ ਨੀਚੇ ਲੁੱਕ ਗਿਆ। ਆ ਰਿਹਾ। ਤਲੋ ਤੈਨੂੰ ਕੋਈ ਗੱਲ। ਚੈੱਕ ਕਰੋ ਚਾਰਜਰ, ਚੈਲੰਜਰ, ਅਮੀਰੀ, ਇਹ ਤਾਂ ਦੇਖੀ ਹੋਈ ਲੱਗਦੀ ਕਿਤੇ। ਗੱਡੀਆਂ ਦਾ ਜਿਹੜੀ ਮਰਜ਼ੀ ਚੱਕ ਲਓ ਉਰੇ, ਗੱਡੀਆਂ ਦਾ ਕੋਈ ਪਰਵਾਹ ਨਹੀਂ, ਗੱਡੀ ਲੈਣੀ ਕੋਈ ਦਿੱਕਤ ਵਾਲੀ ਗੱਲ ਨਹੀਂ, ਮੇਨਟੇਨੈਂਸ ਮਹਿੰਗੀ ਉਰੇ। ਇਸ ਟਾਈਮ ਮੈਂ ਖੜ੍ਹਾ ਜੀ ਆਪਣੇ ਨੀਅਰੈਸਟ ਜਿਹੜਾ ਵੀ ਬੱਸ ਸਟੈਂਡ ਆ ਉੱਥੇ। ਆਪਣੇ ਬੱਸ ਸਟੈਂਡ ਹੁੰਦੇ ਨਾ, ਪਹਿਲੀ ਗੱਲ ਤਾਂ ਰੋਡਾਂ ਚੈੱਕ ਕਰੋ, ਬਿਲਕੁਲ ਖਾਲੀ ਇਸ ਟਾਈਮ ਸਵੇਰ ਦੇ ਛੇ ਵਜੇ ਨਾ, ਸੋ ਹਾਲੇ ਕੋਈ ਉੱਠਿਆ ਨਹੀਂ ਹੈਗਾ, ਅੱਜ ਵੀਕਐਂਡ ਹੈ ਨਾਲੇ। ਆਹ ਚੈੱਕ ਕਰੋ ਬੱਸ ਦੀ ਟਾਈਮਿੰਗ ਸ਼ੋਅ ਹੋ ਰਹੀ ਹੈ, ਬੱਸ ਕਿਹੜੀ ਕਿੰਨੇ ਵਜੇ ਪਹੁੰਚਣੀ ਹੈ। ਛੇ ਉਨਤਾਲੀ 'ਤੇ ਆਉਣੀ ਹੈ, ਹਲੇ ਛੇ ਵਜੇ ਆ, ਸੋ ਅੱਧਾ ਘੰਟਾ ਕੋਈ ਬੱਸ ਵੀ ਨਹੀਂ ਹੈਗੀ। ਜਿਹੜੇ ਬੱਸ 'ਤੇ ਟਰੈਵਲ ਕਰਦੇ ਆ ਉਹਨਾਂ ਨੂੰ ਇਹ ਚੀਜ਼ਾਂ ਦਾ ਬਹੁਤ ਔਖਾ। ਬਾਕੀ ਇੱਕ ਚੀਜ਼ ਤਾਂ ਪੱਕੀ ਗੱਲ ਆ ਵੀ ਜਿਹੜਾ ਵੀ CANADA ਦੇ ਵਿੱਚ ਨਵਾਂ ਆਉਂਦਾ ਨਾ, ਉਹਨੂੰ ਹਮੇਸ਼ਾ ਗਿਆਰਾਂ ਨੰਬਰ ਦੀ ਬੱਸ ਬਹੁਤ ਜ਼ਰੂਰੀ ਹੈ। ਸਟਾਰਟਿੰਗ ਦੇ ਵਿੱਚ ਬੱਸ ਗਿਆਰਾਂ ਨੰਬਰ ਦੀ ਬੱਸ ਅਤੇ ਵੈਸੇ ਵੀ ਬੱਸਾਂ ਅਤੇ ਬਾਏ ਟ੍ਰੇਨ ਸਫ਼ਰ ਕਰਨਾ ਬਹੁਤ ਜ਼ਰੂਰੀ ਹੈ। ਅਤੇ ਮੈਂ ਗੱਡੀ ਲੈਣ ਨੂੰ ਹੁਣ ਵੀ ਲੈ ਸਕਦਾ, ਲੇਕਿਨ ਮੈਂ ਗੱਡੀ ਬਾਏ ਨਹੀਂ ਕਰ ਰਿਹਾ ਇਹ ਹਲੇ, ਕਿਉਂਕਿ ਉਰੇ ਦਾ ਪਹਿਲਾਂ ਹਲੇ ਮਾਹੌਲ ਪਤਾ ਹੋਣਾ ਚਾਹੀਦਾ ਵੀ ਕਿਵੇਂ ਆ। ਬਾਕੀ ਮੈਂ ਇੰਡੀਆ ਦੇ ਜੀ ਦੱਸਣਾ ਚਾਹੂੰਗਾ, ਇੱਕ ਪੁਆਇੰਟ ਐਡ ਕਰ ਦਿੰਦਾ ਵੀ ਜਿਹਦੇ ਕੋਲ ਵੀ ਇੰਡੀਆ ਦਾ ਦੋ ਜਾਂ ਤਿੰਨ ਸਾਲ ਪੁਰਾਣਾ ਲਾਇਸੈਂਸ ਹੈ ਨਾ, ਉਹ ਉਰੇ CANADA ਦੇ ਵਿੱਚ ਗੱਡੀ ਡਰਾਈਵ ਕਰ ਸਕਦਾ ਵਾ ਇੰਡੀਅਨ ਡਰਾਈਵਿੰਗ ਲਾਇਸੈਂਸ ਤੇ। ਬਾਕੀ ਦੇਖੋ ਤੁਸੀਂ ਬਸ ਉਰੇ ਦਾ ਵਿਊ ਚੈੱਕ ਕਰ ਲਓ। ਮੇਰਾ YouTube ਦੇ ਚੈਨਲ, YouTube ਤੇ ਵੀਡੀਓ ਪਾਉਣ ਦਾ ਮਕਸਦ ਹੈ ਰਾਈਟ now ਇਹੀ ਹੈ ਵੀ ਜਿਹੜਾ ਮੈਂ ਕੁਝ ਦਿਖਾ ਸਕਦਾ ਆਪਣੇ ਵੱਲੋਂ, ਉਹ ਤੁਹਾਨੂੰ ਦਿਖਾ ਸਕਾਂ। ਆ ਸਾਈਡ ਵਾਕ ਹੈ, ਇਹਦੇ 'ਤੇ ਤੁਰਨਾ, ਰੋਡ ਤੇ ਬਿਲਕੁਲ ਨਹੀਂ ਤੁਰਨਾ। ਗ੍ਰੀਨਰੀ ਚੈੱਕ ਕਰੋ, ਇਹਦੇ ਵਿੱਚ ਇਹਨੂੰ ਪਾਣੀ ਪੈ ਰਿਹਾ। ਆਹ ਦੇਖੋ, ਇਹ ਉਰੇ ਸ਼ਾਪਸ ਨੇ। ਬਾਕੀ ਮੈਂ ਆਇਆ ਮੈਂ ਇੱਧਰ ਨੂੰ ਟਹਿਲਦਾ ਟਹਿਲਦਾ, ਵੈਸੇ ਟਹਿਲਣ ਆ ਗਿਆ। ਦਿਖਾਉਂਦੇ ਤੁਹਾਨੂੰ ਅੱਗੇ ਦੀਆਂ ਹੋਰ ਚੀਜ਼ਾਂ। ਲੋ ਜੀ, ਚੌਂਕ ਆ ਗਿਆ। ਮੈਂ ਕਿਹਾ ਤੁਹਾਨੂੰ ਇੱਕ ਵਾਰੀ ਦਿਖਾਈ ਦਈਏ। ਉਰੇ ਜਦ ਤੱਕ ਉਹ ਵਾਈਟ ਲਾਈਟ ਨਹੀਂ ਹੁੰਦੀ ਨਾ, ਓਨਾ ਟਾਈਮ ਬੰਦਾ ਕ੍ਰਾਸ ਨਹੀਂ ਕਰ ਸਕਦਾ। ਤੇ ਨਾ ਹੀ ਕ੍ਰਾਸ ਕਰਨ ਦੀ ਭੁੱਲ ਕਰਿਓ, ਕਿਉਂਕਿ ਉਰੇ ਚਲਾਨ ਜਿਹੜਾ ਟਿਕਟ ਮਿਲਦੀ ਹੈ ਨਾ, ਉਹ ਬੜੀ ਮਹਿੰਗੀ ਮਿਲਦੀ ਹੈ। ਆਪਣੇ ਇੰਡੀਆ ਦੇ ਚਲਾਨ ਕਹਿੰਦੇ, ਉਰੇ ਟਿਕਟ ਕਹਿੰਦੇ ਆ। ਸੋ I think ਮੈਨੂੰ ਨੈਕਸਟ ਟਾਈਮ ਤੋਂ ਮੈਨੂੰ ਇਹ ਗੱਲ ਦੱਸਣੀ ਨਹੀਂ ਪਊਗੀ ਵੀ ਟਿਕਟ ਕਹਿਣੀ ਹੈ ਉਰੇ। ਮੈਨੂੰ ਵੀ ਮੈਨੂੰ ਵੀ ਆਦਤ ਪਾਉਣੀ ਪੈਣੀ ਵੈਸੇ ਵੀ ਉਰੇ ਟਿਕਟ ਕਹਿੰਦੇ ਆ। ਜੇ ਤੁਸੀਂ ਗਲਤੀ ਨਾਲ ਵੀ ਉਰੇ ਲਾਈਟ ਕ੍ਰਾਸ ਕਰ ਲਈ ਤਾਂ ਟਿਕਟਾਂ ਬਹੁਤ ਤਕੜੀਆਂ ਮਿਲਦੀਆਂ ਨੇ। ਇੱਕ ਸੌ ਅੱਸੀ ਕੁ ਡਾਲਰ ਦੀ ਸ਼ਾਇਦ ਮੈਂ ਸੁਣੀ ਹੈ ਫਿਲਹਾਲ ਤੱਕ ਤਾਂ। I don't know ਵੀ ਇਹ ਸਹੀ ਹੈ ਜਾਂ ਨਹੀਂ ਹੈਗਾ, ਤੇ ਦੇਖ ਲਿਓ ਤੁਸੀਂ ਆਪਣੇ ਹਿਸਾਬ ਨਾਲ। ਉਰੇ ਆਪਾਂ ਸਾਈਡ ਤੇ ਚੱਲਣਾ, ਜੇ ਚੌਂਕ ਆ ਗਿਆ ਤਾਂ ਉੱਥੇ ਬਟਨ ਲੱਗੇ ਹੋਏ ਆ। ਉਹ ਬਟਨ ਮੈਂ ਦਿਖਾਉਣਾ ਸੀਗਾ ਤੁਹਾਨੂੰ, ਜਾਂ ਨੂੰ ਲਾਈਟ ਹੋਊਗੀ ਵਾਈਟ ਆਪਣੀ, ਮਤਲਬ ਵਾਕਿੰਗ ਵਾਲੀ ਲਾਈਟ ਹੋਊਗੀ, ਤਾਂ ਕਰਕੇ ਮੈਂ ਦਿਖਾ ਨਹੀਂ ਪਾਇਆ। ਬਾਕੀ ਮੈਂ ਉਰੇ ਆਇਆ ਸੀਗਾ, ਮੈਂ ਉਰੇ ਦੇਖ ਰਿਹਾ ਸੀਗਾ, ਮੈਂ ਬੈਸਟ ਬਾਏ ਜਾਣਾ ਅੱਜ। ਬੈਸਟ ਬਾਏ ਤੋਂ ਕੋਈ ਚੀਜ਼ਾਂ ਦੇਖ ਕੇ ਆਉਣੀਆਂ ਨੇ, ਬਾਈ ਨਹੀਂ ਕਰਨੀ ਹੈ ਕਿ ਦੇਖ ਕੇ ਆਉਣੀਆਂ। ਫਿਲਹਾਲ ਉਹਨਾਂ ਦੇ ਰੇਟ ਚੈੱਕ ਕਰਨੇ ਸੀਗੇ, ਉਹ ਦੇਖਦੇ ਆਂ ਵੀ ਕਿੱਥੇ ਹੈਗਾ। ਬਾਅਦ 'ਚੋਂ ਫਿਰ ਥੋੜ੍ਹੇ ਟਾਈਮ ਤੱਕ ਫਿਰ ਤੁਰ ਕੇ ਆ ਜਾਵਾਂਗੇ, ਫਿਰ ਤੁਹਾਨੂੰ ਚੀਜ਼ ਦਿਖਾਊਂਗਾ ਕੀ ਲੈਣੀ ਆਪਾਂ ਇਨ ਫਿਊਚਰ। ਹਲੇ ਪੈਸੇ ਨਹੀਂ ਵੇਸਟ ਕਰਨੇ, ਹਲੇ ਪੈਸੇ ਬਹੁਤ ਚਾਹੀਦੇ। ਤੁਹਾਨੂੰ ਉਰੇ ਕੈਮਰੇ ਦੇ ਵਿੱਚ ਸ਼ਾਇਦ ਦਿਖਾਈ ਦਿੰਦਾ ਕਿ ਨਹੀਂ ਦਿਖਾਈ ਦੇ ਰਿਹਾ, ਲਾਈਟਾਂ ਹੀ ਲਾਈਟਾਂ ਨੇ ਉਰੇ। ਨਾਲੇ ਨਾ ਉਰੇ ਐ ਸਿੱਧਾ ਚੜ੍ਹਾਈ ਹੈ। ਜਿਹੜਾ ਵੈਨਕੂਵਰ ਆ ਨਾ, ਉਹ ਪਹਾੜਾਂ ਤੇ ਬਣਾਇਆ ਹੋਇਆ ਵਾ। ਲਓ ਜੀ, ਕਿਤੇ ਹੋ ਗਈ ਫਾਇਰ, ਅੱਗ ਉੱਗ ਲੱਗ ਗਈ ਕਿਤੇ। ਦੇਖੋ ਗੱਡੀਆਂ ਕਿਵੇਂ ਆਉਂਦੀਆਂ ਨੇ, ਆਵਾਜ਼ ਵੀ ਦੂਰੋਂ ਸੁਣਾਈ ਦੇ ਦਿੰਦੀ ਇਹਨਾਂ ਦੀ। ਸਵੇਰ ਦੇ ਹਲੇ ਟਾਈਮ ਕਿੰਨਾ ਆਇਆ ਨਾਲੇ ਸਾਢੇ ਛੇ ਵਜੇ। ਦੇਖੋ ਕਿੱਧਰ ਨੂੰ ਜਾਂਦੀ ਹੈ, ਫਾਇਰ ਬ੍ਰਿਗੇਡ ਵਾਲੀ ਗੱਡੀ ਹੈ।
ਪਤਾ ਨਹੀਂ ਬੂਟ ਵੀਡੀਓ ਬਣਾਉਣੀ, ਸ਼ੂਟ ਕਰਨੀ ਅਲਾਉਡ ਹੈਗੀ ਕਿ ਨਹੀਂ। ਸੁਣੀ ਆਵਾਜ਼? ਮੇਰੀ ਆਵਾਜ਼ ਤਾਂ ਆਈ ਨਹੀਂ ਹੋਣੀ ਮੈਨੂੰ ਲੱਗਦਾ, ਐਡੀ ਤਕੜੀ ਆਵਾਜ਼ ਸੀ ਇਹਦੀ। ਬਾਕੀ ਪਰਮਾਤਮਾ ਤੋਂ ਅਰਦਾਸ ਕਰਦੇ ਵੀ ਸਾਰੇ ਸੇਫ ਰਹਿਣ। ਮੈਨੂੰ ਉਰੇ ਕੋਈ ਧੂੰਆਂ ਧੂੰਆਂ ਨਿਕਲਦਾ ਦਿਖਾਈ ਤਾਂ ਦੇ ਨਹੀਂ ਰਿਹਾ, ਔਰ ਉੱਥੋਂ ਲੈਫਟ ਹੋਣਾ ਹੈ, ਰਾਈਟ ਹੋਣਾ। ਬਾਕੀ ਆਪਾਂ ਹੁਣ ਚੱਲੀ ਜਾ ਰਹੇ। ਉਹ ਦੇਖੋ, ਮੇਰਾ ਨਾ ਟਾਈਮ ਦਿਖਾਈ ਦੇ ਰਿਹਾ ਉੱਥੇ, ਤਿੰਨ ਸੈਕਿੰਡ ਰਹਿ ਗਏ, ਹੁਣ ਮੈਨੂੰ ਉੱਥੇ ਵੇਟ ਕਰਨੀ ਪੈਣੀ। ਬਾਕੀ ਬਟਨ ਦਬਾ ਕੇ ਦੇਖਦੇ ਹਾਂ। ਹੁਣ ਤੈਨੂੰ ਬਟਨ ਦਿਖਾ ਦਿੰਦੇ। ਹੁਣ ਮੇਰੀ ਬੰਦ ਹੋ ਗਈ, ਮੈਂ ਤੁਰ ਨਹੀਂ ਸਕਦਾ। ਆਹ ਬਟਨ ਆ ਉਰੇ, ਆਹ ਬਟਨ ਦੱਬਿਆ, ਹੁਣ ਦੇਖੋ ਕਿੰਨਾ ਟਾਈਮ ਬਾਅਦ ਵਾਰੀ ਮਿਲਦੀ ਹੈ। ਆਲੇ ਦੁਆਲੇ ਕੋਈ ਨਹੀਂ ਹੈਗਾ, ਇੱਦਾਂ ਕ੍ਰੋਸ ਨਹੀਂ ਕਰ ਸਕਦੇ। ਖੜਨਾ ਪੈਣਾ ਉਰੇ ਕਿੰਨਾ ਟਾਈਮ ਮਰਜੀ। ਇੰਡੀਆ ਦੇ ਜਿੱਥੋਂ ਮਰਜੀ ਮੂੰਹ ਚੱਕ ਕੇ ਕ੍ਰੋਸ ਕਰ ਲਓ, ਉਰੇ ਨਹੀਂ ਉਹ ਹਿਸਾਬ ਕਿਤਾਬ ਹੈਗਾ। ਜਦੋਂ ਆਪਣੀ ਵਾਰੀ ਆਊਗੀ ਉਦੋਂ ਹੀ ਆਪਾਂ ਕ੍ਰੋਸ ਕਰ ਸਕਦੇ ਹਾਂ। ਹੋ ਗਈ ਆਪਣੀ ਵਾਰੀ, ਗੱਡੀ ਰੁਕੂਗੀ ਆਪਣੇ ਵਾਸਤੇ। ਔਰ ਟਾਈਮ ਰਹਿ ਗਿਆ ਚੌਦਾਂ ਤੇਰਾਂ ਸੈਕਿੰਡ। ਆਪਾਂ ਨੂੰ ਕੋਈ ਨਹੀਂ ਰੋਕ ਸਕਦਾ, ਪਹਿਲਾਂ ਜਿਹੜਾ ਤੁਰਦਾ ਵਾ ਉਹਦੀ ਪਹਿਲ ਆ, ਕੋਈ ਨਹੀਂ ਵਿੱਚ ਰੋਕ ਸਕਦਾ ਆਪਾਂ ਨੂੰ। ਗਰਮੀ ਲੱਗਣ ਲੱਗ ਗਈ ਥੋੜ੍ਹੀ ਥੋੜ੍ਹੀ। ਬਾਕੀ ਪੈਦਲ ਚੱਲਣਾ ਪੈਣਾ, ਚੱਲਣਾ ਪੈਣਾ, ਚੱਲਣਾ ਪੈਣਾ। ਇੰਡੀਆ ਜਿੰਨੇ ਵੀ ਮੋਮੋਸ ਖਾਧੇ ਆ ਸਾਰੇ ਉਰੇ ਨਿਕਲਦੇ ਆ। ਬਾਕੀ ਹੁਣ ਚੱਲਦੇ ਆ, ਮੇਰੇ ਬੈਸਟ ਬਾਏ ਦੇਖਣਾ ਵਾ ਕਿੱਥੇ ਆ ਬੈਸਟ ਬਾਏ, ਲੱਭਦਾ ਵਾ ਅੱਜ। ਅੱਜ ਬੈਸਟ ਬਾਏ ਵਾਲਾ ਕੰਮ ਨਿਬੇੜਨਾ। ਇਹ ਜਿਹੜੀ ਵੀ ਇਲੈਕਟ੍ਰੋਨਿਕ ਚੀਜ਼ ਲੈਣੀ ਹੋਊਗੀ ਲਵਾਂਗੇ ਅੱਜ।